ਕੀ ਕਹਿੰਦਾ ਵਾ?
ਹੁਣ ਆਰੇ ਕਹਿੰਦਾ ਦੋ ਤਿੰਨ ਵਜੇ ਆ ਤੇ ਮੋਬਾਈਲ ਤੇ ਵਾਲਾ ਵੀ ਪਵਾ।
ਕਰਦੀ ਫੋਨ ਲਾਇਆ।
चलो भाई, देखो अब मैं क्या करता हूँ।
ਤੇ ਆਪਾਂ ਸੱਚ ਮੈਂ ਤੇ ਮੇਰੇ ਪੈਸੇ ਨਹੀਂ ਆ, ਮੈਂ ਕਢਾ ਦੇਣਾ।
ਅੱਛਾ, ਤੂੰ ਕਢਾ ਲਿਆ, ਤੂੰ ਅਲੀ ਪੰਜ ਵਜੇ ਤੂੰ ਜਾ ਕੇ ਨਾ ਮਸਰ ਫਿਲਮਾਂ ਵੇਖਦੇ ਆਪਣੇ।
ਨਹੀਂ ਹੁੰਦਾ, ਉਹ ਨਹੀਂ ਹੁੰਦਾ।
ਪਰ ਜਾ ਕੰਮ ਕਰ ਜਾ ਕੇ ਆਦਾ।
ਚੱਲ ਵੀ ਕ- ਲਾਓ ਫੋਨ, ਲਾਓ ਲਾਓ ਲਾਓ।
ਕਿਹਨੂੰ ਲਾਈਏ ਨਾ?
ਮੈਂ ਉਹਨੂੰ ਉਹ ਯਾਰ ਦਾ ਪੇਜ ਵਾਲੀ ਨਹੀਂ ਗੱਲ, ਲਾਓ ਤੁਸੀਂ, ਮ- ਮ- ਮੰਨ ਮੰਨੋ ਗੱਲ, ਫੋਨ ਲਾਓ।
ਮੈਂ ਨੀ ਤੇਰੇ ਦਾ ਪੇਚ ਆਉਣ ਵਾਲਾ ਬੰਦਾ। ਉਹ ਨਾ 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 ਨਾ। ਤੂੰ ਮਿਹਰ, ਤੂੰ ਭਾਊ ਮਿਹਰਬਾਨੀ ਕਰ।
ਉਹ ਮਿਹਰਬਾਨੀ ਨਹੀਂ, ਇਹ ਅ- ਅ- ਅੱਜ ਤੋਂ ਚਲੋ ਵੇਖ ਯਕੀਨ ਬਾਜੂਗਾ।
ਕੋਈ ਤੇਰਾ ਨਾ ਤੇਰਾ ਦੀਨ ਮਜ਼ਹਬ ਨਹੀਂ ਹੈਗਾ।
ਮੈਂ ਹੈਗਾ ਵਾ।
ਨਾ।
ਅੱਜ ਤੁਹਾਨੂੰ ਵੇਖਿਓ, ਆ ਮੈਂ ਜਦੋਂ ਪੈਸੇ ਲਿਆ ਕੇ ਤੁਹਾਨੂੰ ਦਿੱਤੇ ਨਾ, ਤਾਂ ਤੁਸੀਂ ਕਹਿਣਾ ਵਾਕਿਆ ਸਹੀ ਗੱਲ ਜੀ, ਬੜਾ ਯਕੀਨ ਆ।
ਵਾਹ, ਇਹ ਨਹੀਂ ਗੱਲ ਬਣਨੀ।
ਹਾਂ,
ਇਹ ਤਾਂ ਅੱਗੇ ਮੈਂ ਬਹੁਤ ਅਰੀਆ ਧੋਖਾ ਖਾਧਾ ਤੇਰੇ ਨਾਲ ਤੇਰੇ ਨਾਲ।
ਕਿਤੇ ਮੇਰੇ ਨਾਲ ਤੁਸੀਂ ਧੋਖਾ ਨਹੀਂ ਖਾਦਾ। ਜਿੰਨਾ ਮੈਂ ਵਫਾਦਾਰ ਬੰਦਾ ਨਾ ਤੁਹਾਡਾ, ਓਨਾ ਨਹੀਂ ਕੋਈ ਵਫਾਦਾਰ।
ਹੁਣ ਵਕਾਰ ਆਪਣਾ ਬਣਾ, ਫੇਰ ਗੱਡੀ ਚੱਲਣੀ ਤੇਰੀ।
ਲਿ- ਲਿਆਓ ਘਰ ਬਣਾਵਾ, ਲਿਆਓ, ਲਾਓ ਫੋਨ ਉਹਨੂੰ।
ਇਹਨੂੰ
ਉਹਨੇ ਕਿਹਾ ਅਹ, ਆਪਣੇ ਮੁੰਡੇ ਦੇ ਫੋਨ 'ਚ ਪਾ ਪਾ ਦੇ।
ਨਹੀਂ, ਉਹ ਤੇਰੇ ਨਾਲ ਪਹਿਲਾਂ ਪਹਿਲਾਂ ਤੇਰੇ ਨਾਲ ਵਿਹਾਰ ਕਰਾਂਗੇ ਸੌ ਦੋ ਸੌ ਤੋਂ ਸ਼ੁਰੂ।
ਉਹ ਯਾਰ ਉਹਨੇ ਟਾਈਮ ਲਾ ਦੇਣਾ ਜੇ।
ਯਾਰ ਤੇ ਥੋੜਾ ਕਰਨਾ ਵਾ। ਸੌ ਦੋ ਸੌ ਤੋਂ ਸ਼ੁਰੂ ਕਰਾਂਗੇ, ਫੇਰ ਤੇਰਾ ਵੇਖਾਂਗੇ ਵੀ ਕੀ ਹਿਸਾਬ ਕਿਤਾਬ ਹੈ।
ਉਹ ਤੇ ਦਸ ਦਸ ਹਜ਼ਾਰ ਪਹੁੰਚਦਾ ਪਹੁੰਚਦਾ ਬੜਾ ਟਾਈਮ ਲੱਗ ਜਾਣਾ ਫਿਰ।
ਉਹ ਜਾ ਕਹਾਓ ਤੇ ਉਹ ਤੇਰਾ ਦਾ ਵੀ ਕੰਮ ਬਣ ਜੇ, ਤੂੰ ਤਾਂ ਬੜਾ ਇਹਨਾਂ ਕੰਮਾਂ ਨੂੰ ਕਰ।
ਨਹੀਂ ਨਹੀਂ, ਕੰਮ ਨਹੀਂ ਬਣ ਤੁਸੀਂ ਅਹ, ਆਪਣੇ ਆਪ ਕਣਕ ਬੀਜਣੀ, ਲੇਟ ਹੁੰਦਾ, ਇਹਨੂੰ ਕਹਿ ਪਾ ਦੇ ਪ- ਪੈਸੇ।
ਹੂੰ।
ਦੋ ਵਜੇ ਵੀ ਪਤਾ ਨਹੀਂ ਆੜ੍ਹਤੀਆਂ ਦਾ ਕਦੋਂ ਆਉਣਾ।
ਨਹੀਂ, ਤੂੰ ਤੂੰ ਟੈਨਸ਼ਨ ਨਾ ਲੈ।
ਹਾਂ, ਲੇਟ ਹੁੰਦਾ ਹੀ ਜੇ ਕਣਕ।
ਹਾਂ। ਮੈਂ ਨਾ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਸਭ ਕੰਮ ਹੋ ਜਾਊਗਾ।
ਯਾਰ ਮੈਂ ਤੁਹਾਨੂੰ ਇਹ ਵੀ ਕਹਿ ਦਿੰਦਾ ਜੇ, ਤੁਸੀਂ ਇਦਾਂ ਕਰਿਓ, ਮੈਂ ਤੁਸੀਂ ਤੇ ਆਪਣਾ ਕੰਮ ਕਰਿਓ, ਤੁਸੀਂ ਛ- ਕੰਮ ਛੱਡ ਕੇ ਜਾਓਗੇ ਦੋ ਵਜੇ, ਇਦਾਂ ਇਦਾਂ ਨਹੀਂ ਕੰਮ ਚੱਲਦੇ ਹੁੰਦੇ।
ਇਹ ਇਹ ਫਲੈਟ ਆ ਵੀ ਮੁੜ ਕੇ ਛੇਤੀ ਨੂੰ ਦੂਜੇ ਦਿਨ ਚੱਲਣੀ।
ਦਿੱਲੀ ਨਹੀਂ ਚੱਲਣੀ।
ਆਹੋ, ਇਹ ਫਲੈਟ ਆ।
ਹਾਂ, ਕੰਮ ਛੱਡ ਕੇ ਤੁਸੀਂ ਉੱਥੇ ਜਾਓਗੇ ਤੇ ਕੰਮ ਆਪਣੇ ਪਿੱਛੇ ਪੈਣੇ ਆ।
ਹੂੰ।
ਹੂੰ, ਇਦਾਂ ਤੇ ਫੋਨ ਤੇ
ਤੂੰ ਇਹੋ ਜਿਹਾ ਨਾ ਮੈਨੂੰ ਗੱਲਾਂ ਨਾ ਦੱਸ।
ਲੈ ਗੱਲਾਂ ਤੁਸੀਂ ਫਿਰ ਇਦਾਂ ਤੁਹਾਨੂੰ ਫਿਰ ਪਤਾ ਹੀ ਨਹੀਂ, ਤੁਸੀਂ ਵੇਖਿਓ ਪਛਤਾਉਣਾ ਜੇ।
ਕੋਈ ਨੀ ਗਾ।
ਲੈ ਲਾਓ ਫੋਨ, ਵੇਲੋ ਵੇਲੋ ਲਾਓ ਫੋਨ। ਆ ਕੀ ਗਾਣ ਭੱਜੇ ਨੇ ਫੋਨ।
ਨਾ ਭਰਾਵਾ ਨਾ। ਜਾ ਤੂੰ ਫਿਰ ਢੀਮ ਖਾਏਂਗਾ ਹੀ।
ਲੈ, ਨਹੀਂ ਨਹੀਂ, ਲਾਓ ਫੋਨ ਵੇਲੋ।
ਨਾ।
ਮੈਂ ਤੁਹਾਨੂੰ ਕਹਿ ਦਿੰਦਾ ਨਾ, ਮੈਂ ਫੋਨ ਲਗਾ ਮੈਂ ਕਹਿੰਦਾ ਮੇਰੇ ਫੋਨ 'ਚ ਪਾ ਦੇ।
ਨਾ। ਨਾ ਨਾ। ਉਹਨਾਂ ਨੂੰ ਦੱਸਿਆ ਵੀ ਇਹ ਇਹ ਬੰਦੇ ਨੂੰ ਇਹ ਖਤਰਨਾਕ ਆ।
ਆਏ ਆਏ। ਕੀ ਕੀ ਦੱਸਿਆ ਇਹਨਾਂ ਨੂੰ?
ਇਹਦੇ ਬਾਰੇ ਦੱਸਿਆ ਉਹਨਾਂ ਨੂੰ ਕਿ ਇਹਨੂੰ ਨਹੀਂ ਕੋਈ ਗੱਲ ਵੀ।
ਕੀ ਕੀ ਨਹੀਂ ਦੱਸਿਆ ਕੀ ਆ?
ਨਾ।
ਬੰਦੇ ਖਤਰਨਾਕ ਆ।
ਆਹ ਖਤਰਨਾਕ।